ਫਰੀਦਾ ਜੇ ਦੇ ਨਾਲ ਕੱਪਿਆ, ਜੇ ਗਲ ਕੱਪੈ ਚੁਖ, ਪਵਨ ਇਤੀ ਮਾਮਲੇ ਸਾਨ ਇਤੀ ਦੁਖ। ਚੱਬਣਾ ਚੱਲਣ ਰਤਾਨਾ, ਸੇ ਸੁਣੀ ਹਰ ਬਹਿ ਗਏ। ਜਿਹੜੇ ਮੁਤੀ ਦਾਹ ਤੇ ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਦੇਹੀ ਰੋਗ ਨ ਲਗਈ, ਪੱਲੇ ਸਭ ਕੁਛ ਪਾਏ। ਫਰੀਦਾ ਪੰਖ ਪੁਰਾਣੀ ਦੁਨੀ ਸੁਹਾਵਾ ਬਾਗ, ਨੌਬਤ ਵਜੀ ਸੁਬਹ ਸਿਉ ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੋਰੀ ਵੰਡੀਐ, ਸੁਤਿਆ ਮਿਲੈ ਨ ਭਾਉ, ਜਿਨਾ ਨੈਣ ਨਿੰਦਰਾਵਲੇ ਤਿੰਨਾ ਮਿਲਨ ਕੋ ਆਓ। ਫਰੀਦਾ ਮੈਂ ਜਾਣਿਆ ਦੁਖ ਮੁਝ ਕੋ, ਦੁਖ ਸਮਾਇਆ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅਗ। ਮਹੱਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ ਮੰਝ ਬਸੂਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚ ਨ ਲਾਗ। ਮਹੱਲਾ ਪੰਜਵਾਂ। ਫਰੀਦਾ ਉਮਰ ਸੁਹਾਵੜੀ ਸੰਗ ਸਬੰਧੜੀ ਦੇਹਾ, ਵਿਰਲੇ ਕੇਈ ਪਾਈਐ ਨਾ ਜਿਨਾ ਪਿਆਰੇ ਨੇਹਾ। ਕੰਧੀ ਬਹਿਣ ਨ ਢਾਹੇ ਦੋਬੀ ਲੇਖਾ ਦੇਵਣਾ, ਜਿਧਰ ਰੱਬ ਰਜਾਏ ਬੈਂਤ ਦਾ ਗਉ ਕਰੇ। ਫਰੀਦਾ ਦੁਖਾਂ ਸੇਤੀ ਜੋ ਗਿਆ, ਸੂਲਾਂ ਸੇਤੀ ਰਾਤ, ਖੜਾ ਪੁਕਾਰੇ ਪਾਤਣੀ ਬੇੜਾ ਕੱਪਰ ਵਾਤ। ਲੰਮੀ ਲੰਮੀ ਨਦੀ ਵਹੈ ਕੰਧੀ ਕੇ ਰਾਹੇਤ, ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਨ ਰਹਿ ਸੁਚੇਤ। ਫਰੀਦਾ ਗਲੀ ਸੋ ਸੱਜਣ ਬੀਹਾ, ਕਟਣੇ ਦੀ ਨਾ ਲਹਾ, ਦੁੱਖਾਂ ਜੋ ਮਾਲੀਆ ਕਾਰਨ ਤਿੰਨਾ ਮਾ ਪਿਰੀ। ਫਰੀਦਾ ਓ ਤਨ ਬੌਂਕਣਾ, ਨਿਤ ਨਿਤ ਦੁਖੀਆ ਕਾਣਾ। ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡਾ ਕਾਗ।
ਅਜੈ ਸੋ ਰੱਬ ਨਾ ਬਾਹੁੜਿਓ, ਦੇਖ ਬੰਦੇ ਕੇ ਭਾਗ। ਆਗਾ ਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਦੋਇ ਨੈਣਾ ਮਤ ਸੋ ਫਿਰ ਦੇਖਣ ਕੀ ਆਸ। ਕਾਗਾ ਝੁੰਡ ਨ ਪਿੰਜਰਾ, ਵਸਾ ਉੱਡਰ ਜਾਏ, ਜਤ ਪਿੰਜਰਾ ਮੇਰਾ ਸੋ ਬਸੈ, ਮਾਸ ਨ ਤਿਸ ਖਾਏ। ਫਰੀਦਾ ਗੋਰ ਨਿਮਾਣੀ ਸੱਟ ਕਰੇ, ਨੇ ਕਰਿਆ ਕਰਿਆ ਓ ਸਰ ਪਰਮੈਸਾ ਆਵਣਾ, ਮਰਨੋਂ ਨਾ ਡਰਿਆ। ਇਹ ਨੀਲੋਂ ਇਨ ਦੇਖਦਿਆ ਕਿਦੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਾਈ। ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ।